ਦੀ ਅੱਜ ਗੱਲ ਕਰ ਰਿਹਾ ਵਾਂ, ਲੁਧਿਆਣੇ ਦੇ ਇਲਾਕੇ 'ਚ ਅੱਜ ਕਾਫੀ ਟੈਨਸ਼ਨ ਹੈ ਉੱਥੇ।
ਹਾਂਜੀ ਹਾਂਜੀ ਮੈਂ ਵੀ ਦੇਖ ਰਿਹਾ ਸੀਗਾ, ਕਾਫੀ ਸਰਕਾਰ ਨੇ ਪੁਲਿਸ ਵਗੈਰਾ ਸਾਰੇ ਨਾਕਿਆਂ ਤੇ ਲਾਈ ਹੋਈ ਹੈ, ਬੰਦਿਆਂ ਨੂੰ ਜਾਣ ਤੋਂ ਰੋਕ ਰਿਹਾ। ਇਹ ਬੜੀ ਮਾੜੀ ਗੱਲ ਹੈ।
ਹੂੰ
ਤੇ ਮਾਲੀ ਸਾਹਿਬ ਦੀ ਜਿਹੜੀ ਕਾਲ ਵੀ ਬੜੀ ਡਿਸਟਰਬਿੰਗ ਜਿਹੀ ਕਾਲ ਸੀ। ਉਹਨਾਂ ਨੇ ਇੱਕੋ ਬੰਦੇ ਤੇ ਫੋਕਸ ਜਿਹਾ ਰੱਖ ਕੇ ਉਹਦਾ ਸਾਰਾ ਥੋੜਾ ਝਾੜਤਾ। ਮੇਰਾ ਖਿਆਲ ਹੈ ਵੀ ਕੋਈ ਨਾ ਕੋਈ ਤਾਂ ਬੈਨੀਫਿਟ ਆਫ ਡਾਊਟ ਜਿਹੜੇ ਬੰਦੇ ਇੰਨਾ ਰਿਸਕ ਲੈ ਕੇ ਕੋਈ ਕੰਮ ਕਰਦੇ, ਕਰਨਾ ਚਾਹੀਦਾ। ਉਹ ਵਿੱਚ ਕਿਸੇ ਪਾਸੇ ਖਾਲਿਸਤਾਨੀਆਂ ਦਾ ਲਾਤਾ, ਵਿੱਚ ਜਿਹੜੇ ਸਤਲੁਜ ਮਿਸਲ ਨੂੰ ਪੈ ਗਏ, ਕਦੇ ਪਿੱਛੇ ਖਾਲ ਦੂਸਰੇ ਆਹ ਬੀਜੇਪੀ ਦੀ ਖੇਡ ਨੂੰ ਪੈ ਗਏ। ਅਸਲੀ ਮੁੱਦੇ ਦੀ ਉਹਨਾਂ ਨੇ ਗੱਲ ਨਹੀਂ ਕੀਤੀ।
ਅਸਲੀ ਮੁੱਦਾ ਤਾਂ ਅਸਲੀ ਮੁੱਦਾ ਤੇ ਗੰਦਲੇ ਪਾਣੀ ਦਾ ਜੀ, ਜ਼ਹਿਰੀਲੇ ਪਾਣੀ ਦਾ ਵਾ, ਜਿਹਦਾ ਕੋਈ ਹੱਲ ਨਹੀਂ ਹੋ ਰਿਹਾ।
ਜੜ ਹੈਗੀ ਹੈ ਜੜ ਹੈਗੀ ਕਰਪਸ਼ਨ, ਹਨਾ। ਇਹਦੀ ਸਾਰੀ ਜਿਹੜੀ ਇੰਡਸਟਰੀ ਹੈ, ਤੁਹਾਡੇ ਮਾਨਸਾਹੀਆ ਸਾਹਿਬ ਵੀ ਉੱਥੇ ਰਹੇ ਨੇ, ਐਕਸੀਅਨ ਰਹੇ ਨੇ ਆਪਣੇ ਆਪ, ਮੇਰੇ ਖਿਆਲ ਇਸ ਮਹਿਕਮੇ ਦੇ ਵਿੱਚ, he is the right person to figure out ਵੀ ਕੀ ਹੋ ਰਿਹਾ। ਸਾਰਿਆਂ ਦੀ ਮਸ਼ੀਨਾਂ ਲੋਕਾਂ ਨੂੰ ਉੱਥੇ ਪਾਣੀ ਸਾਫ਼ ਕਰਨ ਨੂੰ ਦਿਖਾਉਣ ਨੂੰ ਲਾਈਆਂ ਹੋਈਆਂ। ਮੈਂ ਉੱਥੇ ਲੁਧਿਆਣੇ ਪੜ੍ਹਿਆ ਵੀ ਆ, ਰਿਹਾ ਵੀ ਆ। ਮਸ਼ੀਨ ਕੋਈ ਨਹੀਂ ਚਲਾਉਂਦਾ ਕਿ ਉਹਦੀ ਕਾਸਟ ਪੈਂਦੀ ਹੈ, ਕਾਸਟ ਪੈਂਦੀ ਹੈ ਤਾਂ ਉਹਦੀ ਜਿਹੜੀ ਕਾਸਟ ਸੀ ਉਹਨਾਂ ਦੀ ਪ੍ਰੋਡਕਸ਼ਨ ਦੇ ਉੱਤੇ ਪੈਂਦੀ ਹੈ। ਉਹ ਜਦੋਂ ਇੱਕ ਬੰਦਾ ਕਰਦਾ, ਅਗਲਾ ਕਹਿੰਦਾ ਵੀ ਉਹਨੂੰ ਵੀ ਕਰਾਓ, ਉਹਨੂੰ ਵੀ ਕਰਾਓ। ਇਹ ਜ਼ਰਾ ਜਿਹੜਾ ਹੈਗਾ ਪੈਸੇ ਦਾ ਮਾਮਲਾ ਹੈਗਾ। ਉਹਦੇ ਨਾਲ ਕੀ ਹੈ, ਲੋਕਾਂ ਦੀ, ਪੰਜਾਬ ਦੇ ਲੋਕਾਂ ਦੀ ਸਿਹਤ ਖਰਾਬ ਹੋ ਰਹੀ ਹੈ। ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਜਿਹੜਾ ਇੱਥੇ ਚੈਰਿਟੀ ਚੂਰਿਟੀ ਵੀ ਜਿਹੜੀ ਹੁੰਦੀ ਹੈ ਨਾ, ਉਹ ਵੀ ਜਿਹੜੇ ਆਪਣੇ ਮਾੜੇ ਕੰਮਾਂ ਨੂੰ ਲਗਾਉਣ ਵਾਸਤੇ ਹੁੰਦੀਆਂ ਨੇ। ਮੇਰੇ ਕੋਲੇ ਮੈਨੂੰ ਯਾਦ ਹੈ, ਇੱਕ ਵਾਰੀ ਸੀਚੇਵਾਲ ਸਾਹਿਬ ਇੱਥੇ ਆਏ, ਉਹ ਬੁੱਢੇ ਨਾਲੇ ਵਾਸਤੇ ਪੈਸੇ ਇਕੱਠੇ ਕਰਦੇ ਹੋਣੀ ਆ ਕੋਈ ਵੀਹ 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 ਪੱਚੀ ਸਾਲ ਦੀ ਗੱਲ, ਤੇ ਉਹ ਅਸੀਂ ਟੀਵੀ ਤੇ ਬੈਠੇ, ਮੈਂ ਉਹਨਾਂ ਨੂੰ ਇਹ ਗੱਲ ਕਹੀ, ਮੈਂ ਕਿਹਾ ਵੀ ਜਿਹੜੇ ਬੰਦੇ ਉੱਥੇ ਫੈਕਟਰੀਆਂ ਨੇ, ਜਿਹੜੇ ਕਿ ਆਪਣੇ ਬੱਚਿਆਂ ਦੇ ਮੰਗਣਿਆਂ ਤੇ ਬੀ ਐਮ ਡਬਲਯੂ ਗੱਡੀਆਂ ਦਿੰਦੇ ਆ ਉਹਦੇ ਜਿਹੜੇ ਆਉਂਦੇ ਉਹਨਾਂ ਦੇ ਰਿਸ਼ਤੇਦਾਰ ਉਹਨਾਂ ਨੂੰ, ਉਹਨਾਂ ਦਾ ਪਾਣੀ ਗੰਦ ਪਾਇਆ ਹੋਇਆ, ਤੁਸੀਂ ਸਾਤੋਂ ਪੈਸੇ ਕਿਉਂ ਆ ਕੇ ਮੰਗਦੇ ਹੋ? ਹਨਾ ਵੀ ਤੁਸੀਂ ਉਹਨਾਂ ਦਾ ਕੁੰਡਾ ਖੜਕਾਓ ਤੇ ਉਹ ਪੈਸੇ ਦੇਣ। ਵੀ ਤੁਸੀਂ ਇੱਥੇ ਜਿਹੜੇ ਜਿਹੜਾ ਟੈਕਸੀ ਚਲਾਉਂਦਾ, ਟਰੱਕ ਡਰਾਈਵਰ, ਕੋਈ ਪੰਜਾਹ ਦਿੰਦਾ, ਕੋਈ ਸੌ ਦਿੰਦਾ, ਉੱਥੇ ਲਿਜਾ ਕੇ ਆਪਣਾ ਡਰਾਮਾ ਜਿਹਾ ਉਹ ਕਰ ਦਿੰਦੇ ਹੋ। ਵੀ ਜਦੋਂ ਮੈਨੂੰ ਐ ਲੱਗਦਾ ਵੀ ਜੇ ਮੈਂ ਤੁਹਾਨੂੰ ਪੰਜਾਹ ਡਾਲਰ ਦਿੰਨਾ ਤਾਂ ਮੈਂ ਉੱਥੋਂ ਦੇ ਕਾਰਖਾਨੇਦਾਰਾਂ ਨੂੰ ਪਾਣੀ ਗੰਦਾ ਕਰਨ ਦੀ ਆਗਿਆ ਦੇ ਰਿਹਾ ਵੀ ਤੁਸੀਂ ਤੁਸੀਂ ਕੰਮ ਚੱਕੀ ਚੱਲੋ ਨੂੰ। ਇਸ ਕਰਕੇ ਨਾ ਜਿੰਨਾ ਚਿਰ ਜਿਹੜੇ ਲੋਕ ਆ, ਜਿਹੜਾ ਇਹ ਲੋਕਾਂ ਨੂੰ ਰੀਅਲਾਈਜੇਸ਼ਨ ਨਹੀਂ ਹੁੰਦੀ ਵੀ ਅਸੀਂ ਆਪਣਾ ਨੁਕਸਾਨ ਆਪ ਕਰ ਰਹੇ ਆ ਆਪਣੇ ਕਰਪਸ਼ਨ ਕਰਕੇ। ਜਿਹੜਾ ਅਮੀਰ ਬੰਦਾ ਹੈਗਾ ਉਹਨੂੰ ਗਰੀਬ ਬੰਦੇ ਦੀ ਬਿਹਤਰੀ 'ਚ ਆਪਣੀ ਬਿਹਤਰੀ ਨਹੀਂ ਦਿਖਦੀ। ਉਹ ਆਪਣੀਆਂ ਵਾੜਾਂ ਵੱਡੀਆਂ ਕਰੀ ਜਾਂਦਾ, ਬੰਦੂਕਾਂ ਵਾਲੇ ਬੰਦੇ ਆਸੇ-ਪਾਸੇ ਰੱਖੀ ਜਾਂਦਾ, ਸਿਕਿਉਰਿਟੀ ਲੈ ਕੇ ਇੰਨੇ ਬੰਦੇ। ਉਹਨੂੰ ਇਹ ਨਹੀਂ ਸੋਚਦਾ ਵੀ ਜੇ ਇਹ ਬੰਦਾ ਰੋਟੀ ਖਾਣ ਲੱਗ ਜਾਊਗਾ, ਇਹ ਬੰਦੇ ਚੰਗੀ ਜੀਵਨ ਦਾ ਹੋਊਗਾ, ਤਾਂ ਮੈਨੂੰ ਆਪਣੀਆਂ ਕੰਧਾਂ ਤੇ ਮੈਨੂੰ ਕੁੱਤੇ ਨਹੀਂ ਰੱਖਣੇ ਪੈਣਗੇ, ਆਪਦੇ ਬੱਚਿਆਂ ਵਾਸਤੇ ਸਿਕਿਉਰਿਟੀ ਗਾਰਡ ਨਹੀਂ ਨਾਲ ਭੇਜਣੇ ਪੈਣਗੇ। ਪਰ ਜਿਹੜਾ ਗਰੀਬ ਬੰਦਾ ਉਹ ਵਿਚਾਰਾ ਦੂਜੇ ਚੱਕਰ 'ਚ ਫਸਿਆ ਹੋਇਆ, ਉਹਦੇ ਰੋਟੀ ਪਾਣੀ ਦੇ ਚੱਕਰ 'ਚ, ਉਹਨੂੰ ਨਹੀਂ ਆਇਆ ਪਤਾ ਲੱਗਦਾ ਵੀ ਇਹਨੂੰ ਮੇਰਾ ਇਹ ਬੰਦੇ ਮੈਨੂੰ ਅਬਿਊਜ਼ ਕਰ ਰਹੇ ਨੇ, ਇਹ ਮੈਨੂੰ ਯੂਜ਼ ਕਰ ਰਹੇ ਨੇ ਕਿਸੇ ਤਰੀਕੇ ਦੇ ਨਾਲ, ਵੀ ਮੇਰੀ ਇਹਦੇ ਵਿੱਚ ਨੁਕਸਾਨ ਹੈ। ਇਸ ਕਰਕੇ ਜਿਹੜੀ ਕਰਪਸ਼ਨ ਜਿਹੜੀ ਹੈ ਬੇਸਿਕ ਕਰਕਸ ਹੈ।
ਸੋ ਜੋ ਹੋ ਰਿਹਾ ਵਾ, ਜੋ ਇਸ ਵੇਲੇ ਸਿਚੁਏਸ਼ਨ ਬਣੀ ਹੈ, ਉਹ ਕਰਪਸ਼ਨ ਕਰਕੇ ਹੈ। ਬਹੁਤ ਮਿਹਰਬਾਨੀ ਹੈਰੀ ਧਾਲੀਵਾਲ ਜੀ, ਕਰਪਸ਼ਨ ਨੂੰ ਠੱਲ ਪਾਉਣ ਦੀ ਲੋੜ ਹੈ। ਮਿਹਰਬਾਨੀ।
Absolute.
Thank you, thank you Harry Dhaliwal ji.